ਸਿਆਸਤ ਦੇ ਵਿੱਚ ਇੱਕ ਵੱਡੇ ਸੁਪਰਸਟਾਰ ਦੀ ਐਂਟਰੀ ਹੋਈ ਆ। ਦੱਸ ਦਈਏ, ਫਿਲਮੀ ਅਦਾਕਾਰ govinda shivsena ਦੇ ਵਿੱਚ ਸ਼ਾਮਲ ਹੋ ਚੁੱਕੇ ਨੇ ਤੇ ਚੋਣਾਂ ਲੜਨ ਦਾ ਜਿਹੜਾ ਐਲਾਨ ਆ ਉਹ ਵੀ ਜਲਦ ਹੋ ਸਕਦਾ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਬਾਲੀਵੁੱਡ ਦੇ ਵੱਡੇ ਸਟਾਰ govinda shivsena ਦੇ ਵਿੱਚ ਸ਼ਾਮਲ ਹੋ ਚੁੱਕੇ ਨੇ, ਸਿਆਸਤ ਦੇ ਵਿੱਚ ਐਂਟਰੀ ਹੋ ਚੁੱਕੀ ਆ ਤੇ ਹੁਣ ਆਉਣ ਵਾਲੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਦੇ ਵਿੱਚ ਚੋਣਾਂ ਲੜਦੇ ਹੋਏ ਨਜ਼ਰ ਆ ਸਕਦੇ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਲੋਕ ਸਭਾ ਚੋਣ ਲੜ ਸਕਦੇ ਨੇ ਐਕਟਰ govinda। ਤਾਂ ਇਸ ਸਮੇਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, shivsena ਦੇ ਵਿੱਚ ਸ਼ਾਮਲ ਹੋਏ ਨੇ, ਸਿਆਸਤ ਦੇ ਵਿੱਚ ਇੱਕ ਵਾਰ ਫਿਰ ਤੋਂ govinda ਦੀ ਐਂਟਰੀ ਹੋਈ ਆ। ਦੱਸ ਦਈਏ, ਸ਼ਿੰਦੇ ਗਰੁੱਪ ਦੇ ਨਾਲ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਆ। ਜੋ ਮਹਾਰਾਸ਼ਟਰ ਦੇ ਵਿੱਚ ਸਰਕਾਰ ਹੈ ਇਸ ਸਮੇਂ ਉਹ ਸ਼ਿੰਦੇ ਗਰੁੱਪ ਤੇ ਬੀਜੇਪੀ ਦੀ ਹੈ, ਯਾਨੀ ਕਿ ਅਲਾਈਅੰਸ ਦੇ ਵਿੱਚ ਸਰਕਾਰ ਹੈ ਤੇ ਸ਼ਿੰਦੇ ਗੁੱਟ ਦੀ ਜੋ shivsena party ਆ ਉਸ ਦੇ ਵਿੱਚ govinda ਸ਼ਾਮਲ ਹੋ ਚੁੱਕੇ ਨੇ। ਦੱਸ ਦਈਏ ਕਿ ਦੁਪਹਿਰ ਦੇ ਵੇਲੇ ਉਹ ਸੀਐਮ ਏਕਨਾਥ ਸ਼ਿੰਦੇ ਨੂੰ ਮਿਲਣ ਦੇ ਲਈ ਪਹੁੰਚੇ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪਾਰਟੀ ਦੇ ਵਿੱਚ govinda ਨੂੰ ਸ਼ਾਮਲ ਕਰਵਾਇਆ ਜਾਂਦਾ ਤੇ ਹੁਣ ਚਰਚਾ ਚੱਲ ਰਹੀ ਹੈ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ govinda shivsena ਦੇ ਵੱਲੋਂ ਚੋਣ ਲੜਦੇ ਹੋਏ ਦਿਖਾਈ ਦੇ ਸਕਦੇ ਨੇ। ਦੱਸ ਦਈਏ ਕਿ ਮੁੰਬਈ ਨਾਰਥ ਵੈਸਟ ਇਲਾਕੇ ਤੋਂ ਜਿਹੜਾ ਉਹ ਚੋਣਾਂ ਲੜਦੇ ਹੋਏ ਦਿਖਾਈ ਦੇ ਸਕਦੇ ਨੇ। ਤਾਂ ਦੱਸ ਦਈਏ ਕਿ shivsena party ਜੋ ਕਿ ਸ਼ਿੰਦੇ ਗੁੱਟ ਦੀ ਹੈ, ਉਸ ਪਾਰਟੀ ਦੇ ਵਿੱਚ ਉਹ ਸ਼ਾਮਲ ਹੋਏ ਨੇ। ਇੱਕ ਉਧਵ ਠਾਕਰੇ shivsena ਗੁੱਟ ਹੈ ਤੇ ਦੂਜਾ ਹੈ ਉੱਥੇ ਏਕਨਾਥ ਸ਼ਿੰਦੇ, ਜੋ ਇਸ ਸਮੇਂ ਮਹਾਰਾਸ਼ਟਰ ਦੇ ਮੌਜੂਦਾ ਸੀਐਮ ਨੇ, ਉਹਨਾਂ ਦੀ ਪਾਰਟੀ ਦੇ ਵਿੱਚ govinda ਸ਼ਾਮਲ ਹੋਏ ਨੇ। ਤੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਬਾਲੀਵੁੱਡ ਦੇ ਐਕਟਰ govinda ਚੋਣਾਂ ਲੜਦੇ ਹੋਏ ਇੱਕ ਵਾਰ ਫਿਰ ਤੋਂ ਨਜ਼ਰ ਆ ਸਕਦੇ ਨੇ। ਹਾਲਾਂਕਿ ਕੁਝ ਸਮਾਂ ਪਹਿਲਾਂ ਵੀ ਉਹਨਾਂ ਦੀ ਸਿਆਸਤ ਦੇ ਵਿੱਚ ਐਂਟਰੀ ਹੋਈ ਸੀ, ਪਰ ਫਿਰ ਉਹਨਾਂ ਨੇ ਸਿਆਸਤ ਤੋਂ ਕਿਨਾਰਾ ਕਰ ਲਿਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਸਿਆਸਤ ਦੇ ਵਿੱਚ ਅਦਾਕਾਰ govinda ਦੀ ਐਂਟਰੀ ਹੋ ਚੁੱਕੀ ਆ ਤੇ ਚੋਣਾਂ ਇਸ ਵਾਰ ਲੜਦੇ ਹੋਏ ਦਿਖਾਈ ਦੇ ਸਕਦੇ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉੱਥੇ ਹੀ ਬਾਲੀਵੁੱਡ ਦੇ ਜੇਕਰ ਸਿਤਾਰਿਆਂ ਦੀ ਗੱਲ ਕਰੀਏ ਤਾਂ ਇਸ ਵਾਰ ਇਹਨਾਂ ਤੋਂ ਇਲਾਵਾ ਕਰੀਨਾ ਕਪੂਰ ਅਤੇ ਕਰਿਸ਼ਮਾ ਕਪੂਰ ਦਾ ਨਾਮ ਵੀ ਚਰਚਾ ਦੇ ਵਿੱਚ ਚੱਲ ਰਿਹਾ, ਉਹ ਵੀ shivsena ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਤਾਂ ਉਹ ਵੀ ਇਸ ਵਾਰ ਚੋਣਾਂ ਦੇ ਵਿੱਚ ਨਜ਼ਰ ਆਉਣਗੇ। ਦੱਸ ਦਈਏ ਕਿ ਜਲਦ ਉਹਨਾਂ ਦੇ ਵੱਲੋਂ ਵੀ ਸਿਆਸਤ ਦੇ ਵਿੱਚ ਜਿਹੜੀ ਐਂਟਰੀ ਆ ਉਹ ਕੀਤੀ ਜਾਵੇਗੀ। ਤੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਰੀਨਾ ਅਤੇ ਕਰਿਸ਼ਮਾ ਕਪੂਰ ਦੀ ਵੀ ਸਿਆਸਤ ਦੇ ਵਿੱਚ ਐਂਟਰੀ ਹੋਣ ਜਾ ਰਹੀ ਆ। ਤੇ ਤਸਵੀਰਾਂ govinda ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜੋ ਇਸ ਸਮੇਂ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ ਤੇ ਚੋਣਾਂ ਲੜਦੇ ਹੋਏ ਦਿਖਾਈ ਦੇਣਗੇ। ਉੱਥੇ ਹੀ ਕਰੀਨਾ ਕਪੂਰ ਅਤੇ ਕਰਿਸ਼ਮਾ ਕਪੂਰ ਦਾ ਵੀ ਜਿਹੜਾ ਚੋਣਾਂ ਲੜਨ ਨੂੰ ਲੈ ਕੇ ਇੱਕ ਐਲਾਨ ਆ ਉਹ ਜਲਦ ਹੋ ਸਕਦਾ ਕਿ ਇਹ ਵੀ ਦੋਵੇਂ ਜਿਹੜੀਆਂ ਅਦਾਕਾਰਾਂ ਨੇ ਚੋਣਾਂ ਲੜਦੀਆਂ ਹੋਈਆਂ ਦਿਖਾਈ ਦੇ ਸਕਦੀਆਂ ਨੇ। ਤਾਂ ਦੱਸ ਦਈਏ ਕਿ govinda Eknath Shinde ਦੀ ਜੋ ਪਾਰਟੀ ਹੈ shivsena, ਉਸ ਦੇ ਵਿੱਚ ਸ਼ਾਮਲ ਹੋਏ ਨੇ ਤੇ ਚੋਣਾਂ ਜਿਹੜਾ ਉਹ ਲੜਦੇ ਹੋਏ ਦਿਖਾਈ ਦੇ ਸਕਦੇ ਨੇ। ਇਸ ਤੋਂ ਪਹਿਲਾਂ ਕਾਂਗਰਸ ਦੇ ਵੱਲੋਂ ਉਹ ਚੋਣਾਂ ਲੜ ਚੁੱਕੇ ਨੇ, ਕਾਂਗਰਸ ਦੇ ਵੱਲੋਂ ਉਮੀਦਵਾਰ ਉਹਨਾਂ ਨੂੰ ਬਣਾਇਆ ਗਿਆ ਸੀ ਤੇ ਸੰਸਦ ਬਣ ਕੇ ਉਹ ਜਿੱਤ ਕੇ ਸੰਸਦ ਦੇ ਵਿੱਚ ਵੀ ਪਹੁੰਚੇ ਸਨ। ਤਾਂ ਹੁਣ ਇੱਕ ਵਾਰ ਫਿਰ ਤੋਂ ਉਹਨਾਂ ਦੀ ਸਿਆਸਤ ਦੇ ਵਿੱਚ ਐਂਟਰੀ ਹੋਈ ਆ, ਸਿਆਸਤ ਦੇ ਵਿੱਚ ਵਾਪਸੀ ਹੋਈ ਆ ਤੇ ਚੋਣਾਂ ਲੜਦੇ ਹੋਏ ਇਸ ਵਾਰ ਫਿਰ ਤੋਂ govinda ਨਜ਼ਰ ਆ ਸਕਦੇ ਨੇ। ਉੱਥੇ ਹੀ ਦੱਸ ਦਈਏ, ਕਰੀਨਾ ਕਪੂਰ ਅਤੇ ਕਰਿਸ਼ਮਾ ਕਪੂਰ ਦੀ ਵੀ ਸਿਆਸਤ ਦੇ ਵਿੱਚ ਐਂਟਰੀ ਹੋ ਚੁੱਕੀ ਆ ਤੇ ਉਹਨਾਂ ਦੋਵਾਂ ਅਦਾਕਾਰਾਂ ਦੀ ਵੀ ਚੋਣ ਲੜਨ ਦਾ ਜਿਹੜਾ ਐਲਾਨ ਆ, ਉਹ ਜਲਦ ਹੋ ਸਕਦਾ। ਤਾਂ ਬਾਲੀਵੁੱਡ ਦੇ ਜੇਕਰ ਸਿਤਾਰਿਆਂ ਦੀ ਗੱਲ ਕਰੀਏ, ਇਸ ਵਾਰ ਉਹ ਵੀ ਚੋਣਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਚੋਣਾਂ ਲੜਦੇ ਹੋਏ ਨਜ਼ਰ ਆ ਸਕਦੇ ਨੇ। ਇਸ ਤੋਂ ਪਹਿਲਾਂ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪਿਛਲੀਆਂ ਚੋਣਾਂ ਦੇ ਵਿੱਚ ਗੁਰਦਾਸਪੁਰ ਤੋਂ ਸਨੀ ਦਿਓਲ ਨੇ ਚੋਣ ਲੜੀ ਸੀ ਤੇ ਜਿੱਤ ਹਾਸਲ ਕੀਤੀ ਸੀ। ਬੀਜੇਪੀ ਦੀ ਟਿਕਟ ਦੇ ਉੱਪਰ ਉਹਨਾਂ ਨੇ ਚੋਣ ਲੜੀ ਸੀ। ਹਾਲਾਂਕਿ ਇਸ ਵਾਰ ਉਹਨਾਂ ਨੇ ਸਿਆਸਤ ਤੋਂ ਕਿਨਾਰਾ ਕਰ ਲਿਆ, ਪਰ ਹੁਣ ਜੇਕਰ ਬਾਲੀਵੁੱਡ ਦੇ ਸਿਤਾਰਿਆਂ ਦੀ ਗੱਲ ਕਰੀਏ, ਵੱਡੇ ਸਿਤਾਰਿਆਂ ਦੀ ਗੱਲ ਕਰੀਏ, ਤਾਂ ਤਿੰਨ ਨਾਮ ਅੱਜ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵਿੱਚ ਕਰੀਨਾ ਕਪੂਰ, ਕਰਿਸ਼ਮਾ ਕਪੂਰ ਅਤੇ ਹੁਣ govinda ਦਾ ਨਾਮ ਹੈ। govinda ਸ਼ਾਮਲ ਹੋ ਚੁੱਕੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਮੁੰਬਈ ਨਾਰਥ ਵੈਸਟ ਤੋਂ ਇਹ ਚੋਣ ਇਸ ਵਾਰ ਲੜਦੇ ਹੋਏ ਦਿਖਾਈ ਦੇ ਸਕਦੇ ਨੇ।